ਕਿਸੇ ਨੇ ਬਹੁਤ ਹੀ ਹੈਰਾਨੀਜਨਕ ਗੱਲ ਕਹੀ ਹੈ ਕਿ ਜਦੋਂ ਅਸੀਂ ਚੰਦਰਮਾ ਵੱਲ ਦੇਖਦੇ ਹਾਂ ਤਾਂ ਸਾਨੂੰ ਪ੍ਰਭੂ ਦੀ ਸੁੰਦਰਤਾ ਦਿਖਾਈ ਦਿੰਦੀ ਹੈ, ਜਦੋਂ ਅਸੀਂ ਸੂਰਜ ਵੱਲ ਦੇਖਦੇ ਹਾਂ ਤਾਂ ਸਾਨੂੰ ਪ੍ਰਭੂ ਦੀ ਚਮਕ ਦਿਖਾਈ ਦਿੰਦੀ ਹੈ ਤੇ ਜਦੋਂ ਅਸੀਂ ਸ਼ੀਸ਼ੇ ਵੱਲ ਦੇਖਦੇ ਹਾਂ ਤਾਂ ਸਾਨੂੰ ਪ੍ਰਭੂ ਦੀ ਸਭ ਤੋਂ ਸੁੰਦਰ ਰਚਨਾ ਯਾਨੀ ਕਿ ਆਪਣੇ ਆਪ ਦਿਖਾਈ ਦਿੰਦੇ ਹਾਂ। ਆਪਣੇ ਵਿੱਚ ਵਿਸ਼ਵਾਸ ਕਰਨਾ ਸ਼ੁਰੂ ਕਰੋ। ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਪੁਰਾਣੇ ਸਮੇਂ ਦੀ ਇੱਕ ਕਹਾਣੀ ਹੈ ਕਿ ਇੱਕ ਕਿਸਾਨ ਸਵੇਰੇ ਸਵੇਰੇ ਦੋ ਘੜੇ ਇੱਕ ਸੋਟੀ ਤੇ ਲਟਕਾਉਂਦੇ ਹੋਏ ਤਲਾਬ ਤੇ ਜਾਂਦਾ ਸੀ। ਉਹ ਉੱਥੋਂ ਆਪਣੀ ਝੌਂਪੜੀ ਵਿੱਚ ਪਾਣੀ ਲਿਆਉਂਦਾ ਸੀ। ਇਹ ਉਸ ਦਾ ਰੋਜ਼ਾਨਾ ਦਾ ਰੂਟੀਨ ਸੀ ਅਤੇ ਉਸ ਦੇ ਦੋ ਘੜੇ ਬਹੁਤ ਪੁਰਾਣੇ ਹੋ ਗਏ ਸਨ। ਇੱਕ ਘੜਾ ਟੁੱਟ ਗਿਆ ਸੀ, ਉਸ ਵਿੱਚੋਂ ਪਾਣੀ ਲੀਕ ਹੋਣ ਲੱਗ ਪਿਆ ਤੇ ਜਦੋਂ ਕਿਸਾਨ ਘਰ ਪਹੁੰਚਦਾ ਤਾਂ ਆਪਣੇ ਪਾਣੀ ਦੇ ਦੋ ਘੜਿਆਂ ਦੀ ਬਜਾਏ ਸਿਰਫ ਡੇਢ ਘੜਾ ਪਾਣੀ ਹੀ ਪਹੁੰਚਾਉਂਦਾ ਸੀ। ਜੋ ਘੜਾ ਠੀਕ ਸੀ, ਉਸ ਨੂੰ ਇਸ ਗੱਲ ਤੇ ਮਾਣ ਸੀ ਕਿ ਮੈਨੂੰ ਜੋ ਵੀ ਕੰਮ ਦਿੱਤਾ ਗਿਆ ਹੈ, ਮੈਂ ਇਸ ਨੂੰ ਸੌ ਪਰਸੈਂਟ ਪੂਰਾ ਕਰਦਾ ਹਾਂ। ਮੈਂ ਕਿਸਾਨ ਦੀ ਮਿਹਨਤ ਨੂੰ ਵਿਅਰਥ ਨਹੀਂ ਜਾਣ ਦਿੰਦਾ। ਤੇ ਉਹ ਟੁੱਟੇ ਹੋਏ ਘੜੇ ਨੂੰ ਇਹ ਕਹਿ ਕੇ ਚਿੜਾਉਂਦਾ ਸੀ ਕਿ ਤੂੰ ਕਿਸੇ ਕੰਮ ਦਾ ਨਹੀਂ, ਤੇਰਾ ਸਮਾਂ ਖਤਮ ਹੋ ਗਿਆ ਹੈ, ਤੇਰੇ ਵਿੱਚ ਇੰਨੀ ਵੱਡੀ ਕਮੀ ਹੈ। ਕਿਸਾਨ ਨੂੰ ਇਸ ਦਾ ਪਤਾ ਨਹੀਂ ਹੈ। ਜੇ ਉਸ ਨੂੰ ਪਤਾ ਲੱਗ ਗਿਆ ਤਾਂ ਉਹ ਤੈਨੂੰ ਪਹਿਲਾਂ ਸੁੱਟ ਦੇਵੇਗਾ ਤੇ ਨਵਾਂ ਘੜਾ ਲੈ ਆਵੇਗਾ। ਇਸ ਨਾਲ ਟੁੱਟਿਆ ਹੋਇਆ ਘੜਾ ਬਹੁਤ ਦੁਖੀ ਸੀ। ਉਹ ਸੋਚਦਾ ਸੀ ਕਿ ਗਰੀਬ ਕਿਸਾਨ ਇੰਨੀ ਮਿਹਨਤ ਕਰ ਰਿਹਾ ਹੈ, ਉਸ ਦੀ ਮਿਹਨਤ ਵਿਅਰਥ ਜਾਂਦੀ ਹੈ। ਮੈਂ ਸਾਰਾ ਪਾਣੀ ਘਰ ਨਹੀਂ ਲਿਆ ਸਕਦਾ, ਮੇਰਾ ਕੀ ਫਾਇਦਾ? ਇੱਕ ਦਿਨ ਉਹ ਬਰਦਾਸ਼ਤ ਨਹੀਂ ਕਰ ਸਕਿਆ। ਉਸਨੇ ਸੋਚਿਆ ਕਿ ਉਸ ਨੂੰ ਕਿਸਾਨ ਨਾਲ ਗੱਲ ਕਰਨੀ ਚਾਹੀਦੀ ਹੈ, ਉਸ ਨੂੰ ਕਿਸਾਨ ਨੂੰ ਦੱਸਣਾ ਚਾਹੀਦਾ ਹੈ ਕਿ ਮੇਰੇ ਵਿੱਚ ਇੰਨੀ ਵੱਡੀ ਕਮੀ ਹੈ, ਮੈਨੂੰ ਹਟਾ ਦਿਓ, ਕਿਸੇ ਹੋਰ ਨੂੰ ਲੈ ਆਓ। ਤਾਂ ਉਸਨੇ ਕਿਹਾ ਕਿ ਮਾਲਕ, ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਪਰ ਇਹ ਵਿਅਰਥ ਜਾ ਰਹੀ ਹੈ। ਤੁਸੀਂ ਸਵੇਰੇ ਸਵੇਰੇ ਤਲਾਬ ਤੋਂ ਪਾਣੀ ਦੇ ਦੋ ਘੜੇ ਲਿਆਉਂਦੇ ਹੋ, ਪਰ ਮੇਰੇ ਵਿੱਚੋਂ ਪਾਣੀ ਲੀਕ ਹੋਣ ਲੱਗ ਪਿਆ ਹੈ। ਦੋ ਘੜਿਆਂ ਦੀ ਬਜਾਏ ਤੁਸੀਂ ਸਿਰਫ ਡੇਢ ਘੜਾ ਪਾਣੀ ਘਰ ਲਿਆ ਰਹੇ ਹੋ ਅਤੇ ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਮੈਨੂੰ ਸੁੱਟ ਦਿਓ, ਮੇਰੀ ਜਗ੍ਹਾ ਕੋਈ ਹੋਰ ਨਵਾਂ ਘੜਾ ਲੈ ਆਓ। ਮੈਨੂੰ ਤੁਹਾਡੇ ਤੋਂ ਦੂਰ ਰਹਿਣਾ ਬੁਰਾ ਲੱਗੇਗਾ, ਪਰ ਸਮਾਂ ਆ ਗਿਆ ਹੈ। ਕਿਸਾਨ ਨੇ ਕਿਹਾ, ਸੁਣੋ, ਉਦਾਸ ਨਾ ਹੋਵੋ। ਕੱਲ੍ਹ ਸਵੇਰੇ ਜਦੋਂ ਅਸੀਂ ਵਾਪਿਸ ਆਵਾਂਗੇ ਤਾਂ ਸਾਨੂੰ ਵਾਪਸੀ ਤੇ ਸੁੰਦਰ ਫਲ ਫੁੱਲ ਦਿਖਾਈ ਦੇਣਗੇ, ਉਹਨਾਂ ਵੱਲ ਦੇਖਣਾ। ਕਿਸਾਨ ਨੇ ਅਗਲੀ ਸਵੇਰ ਉਹੀ ਰੂਟੀਨ ਅਪਣਾਈ। ਜਦੋਂ ਉਹ ਗਿਆ ਤਾਂ ਉਸਨੇ ਸੋਟੀ ਦੇ ਦੋਵੇਂ ਪਾਸੇ ਘੜੇ ਲਟਕਾਏ ਅਤੇ ਤਲਾਬ ਤੋਂ ਪਾਣੀ ਲਿਆਂਦਾ। ਤਾਂ ਟੁੱਟੇ ਹੋਏ ਘੜੇ ਨੇ ਦੇਖਿਆ ਕਿ ਰਸਤੇ ਵਿੱਚ ਸੁੰਦਰ ਫੁੱਲ ਸਨ। ਉਸ ਦਾ ਮਨ ਕੁਝ ਦੇਰ ਲਈ ਖੁਸ਼ ਹੋ ਗਿਆ, ਉਦਾਸੀ ਥੋੜ੍ਹੀ ਦੂਰ ਹੋ ਗਈ। ਜਦੋਂ ਕਿਸਾਨ ਝੌਂਪੜੀ ਵਿੱਚ ਆਇਆ ਤੇ ਦੋਵੇਂ ਘੜੇ ਰੱਖੇ ਤਾਂ ਉਸਨੇ ਟੁੱਟੇ ਹੋਏ ਘੜੇ ਨੂੰ ਪੁੱਛਿਆ, ਮੈਨੂੰ ਦੱਸ ਕਿ ਅੱਜ ਤੈਨੂੰ ਕਿਵੇਂ ਲੱਗਿਆ? ਕੀ ਤੁਸੀਂ ਥੋੜ੍ਹਾ ਬਿਹਤਰ ਮਹਿਸੂਸ ਕਰ ਰਹੇ ਹੋ? ਉਸ ਨੇ ਕਿਹਾ, ਹਾਂ, ਰਸਤੇ ਵਿੱਚ ਬਹੁਤ ਵਧੀਆ ਮਹਿਸੂਸ ਹੋਇਆ। ਮੇਰਾ ਮਨ ਖੁਸ਼ ਹੋ ਗਿਆ। ਮੈਨੂੰ ਸੁੰਦਰ ਫੁੱਲ ਦਿਖਣ ਨੂੰ ਮਿਲੇ, ਪਰ ਮੈਂ ਫਿਰ ਉਦਾਸ ਹਾਂ। ਤੁਸੀਂ ਇੱਕ ਪੂਰਾ ਘੜਾ ਲਿਆਏ ਸੀ, ਸਿਰਫ ਅੱਧਾ ਘੜਾ ਪਾਣੀ ਨਾਲ ਬਚਿਆ। ਤੁਹਾਡੀ ਮਿਹਨਤ ਫਿਰ ਡੇਢ ਹੋ ਗਈ। ਕਿਸਾਨ ਨੇ ਕਿਹਾ, ਤੁਸੀਂ ਭੁੱਲ ਗਏ। ਤੁਸੀਂ ਸ਼ਾਇਦ ਧਿਆਨ ਨਹੀਂ ਦਿੱਤਾ। ਸੁੰਦਰ ਫੁੱਲ ਤੁਹਾਡੇ ਪਾਸੇ ਸਨ। ਦੂਜੇ ਪਾਸੇ ਘੜੇ ਦੇ ਸੱਜੇ ਪਾਸੇ ਕੋਈ ਫੁੱਲ ਨਹੀਂ ਸੀ। ਉਹ ਸਿਰਫ ਤੁਹਾਡੇ ਪਾਸੇ ਹੀ ਸਨ। ਕੀ ਤੁਹਾਨੂੰ ਪਤਾ ਹੈ ਕਿਉਂ? ਕਿਉਂਕਿ ਮੈਂ ਬਹੁਤ ਸਮੇਂ ਤੋਂ ਜਾਣਦਾ ਹਾਂ ਕਿ ਤੂੰ ਲੀਕ ਕਰ ਰਿਹਾ ਹੈ। ਤੇਰੇ ਵਿੱਚੋਂ ਪਾਣੀ ਰਿਸਣ ਲੱਗ ਪਿਆ ਹੈ। ਤਾਂ ਮੈਂ ਕੀ ਕੀਤਾ? ਮੈਂ ਬਾਜ਼ਾਰ ਗਿਆ, ਉੱਥੋਂ ਬੀਜ ਲਿਆਇਆ ਅਤੇ ਮੈਂ ਉਹ ਬੀਜ ਛੱਪੜ ਤੋਂ ਝੌਂਪੜੀ ਤੇ ਘਰ ਤੱਕ ਦੇ ਰਸਤੇ ਵਿੱਚ ਬੀਜੇ ਅਤੇ ਪਾਣੀ ਤੇਰੇ ਵਿੱਚੋਂ ਲੀਕ ਹੁੰਦਾ ਆ ਰਿਹਾ ਸੀ। ਤੂੰ ਹਰ ਰੋਜ਼ ਉਹਨਾਂ ਬੀਜਾਂ ਨੂੰ ਪਾਣੀ ਦਿੰਦਾ ਸੀ, ਜਿਸ ਨਾਲ ਉਹ ਪੌਦੇ ਬਣੇ ਤੇ ਸੁੰਦਰ ਫੁੱਲ ਆਏ। ਸਾਰਾ ਰਸਤਾ ਰੰਗ ਬਿਰੰਗੇ ਫੁੱਲਾਂ ਨਾਲ ਸਜਿਆ ਹੋਇਆ ਇਸੇ ਕਰਕੇ ਹੀ ਬਣਿਆ, ਸਿਰਫ ਤੇਰੇ ਕਰਕੇ। ਮੈਂ ਤੇਰੀਆਂ ਕਮੀਆਂ ਨੂੰ ਜਾਣਦਾ ਸੀ, ਪਰ ਮੈਂ ਉਸ ਕਮੀ ਨੂੰ ਤਾਕਤ ਵਿੱਚ ਬਦਲ ਦਿੱਤਾ। ਕਹਾਣੀ ਤਾਂ ਲੀਕ ਘੜੇ ਦੇ ਬਾਰੇ ਨਹੀਂ ਹੈ, ਕਹਾਣੀ ਤੁਹਾਡੇ ਅਤੇ ਸਾਡੇ ਬਾਰੇ ਹੈ। ਇਸ ਦੁਨੀਆ ਵਿੱਚ ਕੋਈ ਵੀ ਸੰਪੂਰਨ ਨਹੀਂ ਹੈ। ਹਰ ਕੋਈ ਕਿਸੇ ਦੀਆਂ ਹਰ ਕਿਸੇ ਦੇ ਵਿੱਚ ਕਮੀਆਂ ਹੁੰਦੀਆਂ ਹਨ, ਪਰ ਆਪਣੀਆਂ ਕਮੀਆਂ ਤੇ ਕੰਮ ਕਰਨਾ ਸ਼ੁਰੂ ਕਰੋ, ਉਹਨਾਂ ਨੂੰ ਆਪਣੀ ਤਾਕਤ ਬਣਾਓ ਤੇ ਆਪਣੇ ਆਪ ਨੂੰ ਜਿਵੇਂ ਹੋ ਉਸੇ ਤਰ੍ਹਾਂ ਹੀ ਸਵੀਕਾਰ ਕਰਨਾ ਸ਼ੁਰੂ ਕਰੋ। ਭਾਵੇਂ ਕੋਈ ਕਮੀ ਹੋਵੇ, ਉਸ ਨੂੰ ਸਵੀਕਾਰ ਕਰੋ ਅਤੇ ਅੱਗੇ ਵਧੋ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਤੇ ਧਿਆਨ ਕੇਂਦਰਿਤ ਕਰੋ, ਕਿਉਂਕਿ ਜੇ ਤੁਸੀਂ ਅਜਿਹਾ ਕਰਦੇ ਹੋ ਤਾਂ ਇੱਕ ਟੁੱਟੇ ਹੋਏ ਘੜੇ ਦੀ ਕੀਮਤ ਇੱਕ ਚੰਗੇ ਘੜੇ ਨਾਲੋਂ ਕਈ ਗੁਣਾ ਜ਼ਿਆਦਾ ਹੋਵੇਗੀ। ਜੇ ਤੁਹਾਨੂੰ ਇਹ ਕਹਾਣੀ ਦਿਲ ਛੂਹਣ ਨੂੰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਅਤੇ ਅਜਿਹੀਆਂ ਹੀ ਸੱਚੀਆਂ ਪ੍ਰੇਰਨਾਦਾਇਕ ਕਹਾਣੀਆਂ ਲਈ ਸਾਡੇ YouTube channel sachidaulat ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।